ਮਤਲਬ ਝਾੜ ਜਿਹੜਾ ਪਿਛਲੀ ਵਾਰੀ ਸਾਡਾ ਰਿਹਾ, ਕਿਉਂਕਿ ਕਣਕਾਂ ਦੇ ਝਾੜ ਪਿਛਲੀ ਵਾਰੀ ਸਾਰਿਆਂ ਦੇ ਬਹੁਤ ਚੰਗੇ ਸੀ, ਤਾਂ 62 ਕੁ ਮਣ ਦੀ ਔਸਤ ਸਾਡੇ ਸਾਰੇ ਵਾਹਣ ਦੀ ਆ ਗਈ ਸੀ। ਖਰਚਾ ਘੱਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਮਸ਼ੀਨੀਕਰਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਲੇਬਰ ਦੀ ਸਮੱਸਿਆ ਆ ਰਹੀ ਹੈ। ਜਿਹੜੇ ਆਪਣੀ, ਹਾਂ, ਜਿਹੜਾ ਬੀਜ ਹੈ ਸੋਧ ਕੇ ਹੀ ਅਸੀਂ ਮਤਲਬ ਲਾਉਣੇ ਆ। ਤਾਂ ਹਮੇਸ਼ਾ ਰੈਕਸਲ ਜਿਵੇਂ ਆਪਾਂ ਲਾਉਣੇ ਆ, ਇੱਕ ਹੋਰ ਦਵਾਈ ਹੈ ਜਿਹੜੀ ਐਤਕੀ ਅਸੀਂ ਯੂਜ਼ ਕੀਤੀ ਹੈ ਨਾਲ। ਔਰ ਦੋਸਤੋ, ਅਸੀਂ ਜਿਵੇਂ ਕਣਕ ਦੀ ਬਿਜਾਈ ਸ਼ੁਰੂ ਕਰਤੀ ਹੈ। ਪਿਛਲੀ ਵਾਰ ਵੈਸੇ ਅਸੀਂ 6-7 ਸਾਲ ਤੋਂ ਅੱਗ ਤਾਂ ਲਾਉਂਦੇ ਹੀ ਨਹੀਂ ਗੇ, ਅਤੇ ਜਿਹੜੀ ਬਿਜਾਈ ਆ ਝੋਨੇ ਦੀ ਉਹ ਵੀ ਕਰਦੇ ਹਾਂ। ਝੋਨੇ ਦੀ ਜਿਹੜੀ ਆਪਾਂ ਅਗਲੀ ਸੀਜ਼ਨ ਬਿਜਾਈ ਵੇਲੇ ਉਦੋਂ ਗੱਲ ਕਰਾਂਗੇ ਵੀ ਸਮੱਸਿਆਵਾਂ ਬਹੁਤ ਆਈਆਂ ਐਤਕੀ। ਸਭ ਤੋਂ ਵੱਡੀ ਸਮੱਸਿਆ ਜਿਹੜੀ ਇਹਦੀ ਚੋਭੇ ਦੀ ਆ, ਜਿਹੜਾ ਸਾਨੂੰ ਹੱਥੀਂ ਵੱਢਣਾ ਪਿਆ ਅਤੇ ਉਹ ਝਾੜ 'ਤੇ ਅਸਰ ਪਾਇਆ, ਔਰ ਜੰਗਲੀ ਝੋਨਾ ਜਿਹੜਾ ਉਹਨੇ ਖਰਾਬ ਵੀ ਕੀਤਾ ਬਹੁਤ। ਕਣਕ ਹੈ ਜਿਹੜਾ ਅਸੀਂ ਤਕਰੀਬਨ ਪਹਿਲੇ ਹਫ਼ਤੇ ਸ਼ੁਰੂ ਕਰਦੇ ਹਾਂ ਨਵੰਬਰ ਦੇ, ਅਤੇ 187, 222 ਰਲਾ ਕੇ ਵੀ ਬੀਜ ਦਿੰਦੇ ਹਾਂ, ਇਕੱਲੇ ਵੀ ਬੀਜ ਦਿੰਦੇ ਹਾਂ। ਨਵੇਂ ਬੀਜ ਹੈ ਜਿਹੜੇ 872 ਹੈ, 3386 ਹੈ, ਉਹਨਾਂ ਦੇ ਟਰਾਇਲ ਆ ਅਸੀਂ ਟਰਾਇਲ ਵਾਸਤੇ ਹਮੇਸ਼ਾ ਦੋ ਕੁ ਟਰਾਇਲ ਅਸੀਂ 2-2 ਕਿੱਲਿਆਂ ਦੇ, 3-3 ਕਿੱਲਿਆਂ ਦੇ ਲਾ ਲੈਂਦੇ ਹਾਂ। ਆਹ ਜਿਵੇਂ ਤੁਸੀਂ ਵੇਖ ਰਹੇ ਆ, ਉਵੇਂ ਜ਼ੀਰੋ ਡਰਿਲ ਨਾਲ ਹੀ ਸਾਡੇ ਮਤਲਬ ਅਸੀਂ ਬਿਜਾਈ ਕਰ ਦਿੰਦੇ ਹਾਂ ਅਤੇ ਖਰਚਾ ਤਾਂ ਜਮਾਂ ਨਾ ਮਾਤਰ ਹੀ ਹੈ। ਰੂੜੀ ਦੀ ਰੇਹ ਹੈ ਜਿਹੜੀ, ਉਹ ਵੀ ਪਾ ਰਹੇ ਹਾਂ। ਰੂੜੀ ਦੀ ਰੇਹ ਇਹਦੇ ਇਸ ਖੇਤ 'ਚ ਤਾਂ ਪੈ ਗਈ ਆ, ਤੁਸੀਂ ਉੱਧਰ ਤੁਸੀਂ ਦੇਖੋਗੇ ਤਾਂ ਨਾਲ ਦੀ ਨਾਲ ਰੂੜੀ ਦੀ ਰੇਹ ਵੀ ਪਾਈ ਜਾਂਦੇ ਹਾਂ ਅੱਗੇ, ਕਿਉਂਕਿ ਝੋਨੇ ਵੇਲੇ ਜੇ ਪਾਉਣੇ ਆ ਤਾਂ ਗਰਮ ਹੁੰਦੀ ਹੈ, ਸਿੱਧੀ ਬਿਜਾਈ ਨੂੰ ਨੁਕਸਾਨ ਕਰਦੀ ਹੈ ਇਹ। ਔਰ ਜਿਹੜਾ ਇਹ ਮਿਨੀਮਮ ਖਰਚਾ ਔਰ ਮਤਲਬ ਝਾੜ ਜਿਹੜਾ ਪਿਛਲੀ ਵਾਰੀ ਸਾਡਾ ਰਿਹਾ, ਕਿਉਂਕਿ ਕਣਕਾਂ ਦੇ ਝਾੜ ਪਿਛਲੀ ਵਾਰੀ ਸਾਰਿਆਂ ਦੇ ਬਹੁਤ ਚੰਗੇ ਸੀ, ਤਾਂ 62 ਕੁ ਮਣ ਦੀ ਔਸਤ ਸਾਡੇ ਸਾਰੇ ਵਾਹਣ ਦੀ ਆ ਗਈ ਸੀ। ਜ਼ਿਆਦਾ ਵਾਹਣ 'ਚ ਥੋੜ੍ਹੀ ਜਿਹੀ ਪ੍ਰੋਬਲਮ ਵੀ ਆਉਂਦੀ ਆ, ਔਸਤ ਮਤਲਬ ਡਿੱਗ ਪੈਂਦੀ ਹੈ, ਕੋਈ ਨਾ ਕੋਈ 2-4 ਕਿੱਲੇ ਖਰਾਬ ਵੀ ਹੋ ਜਾਂਦੇ ਆ ਤੁਹਾਡੇ ਤੋਂ। ਤਾਂ ਇਹਦੀ ਜਿਹੜੀ ਬਿਜਾਈ ਹੈ ਉਹ ਸਿੱਧੀ ਬਿਜਾਈ ਸਾਨੂੰ ਜ਼ਿਆਦਾ ਕਾਮਯਾਬ ਹੈ। ਰੇਤਲੇ ਵਾਹਣਾਂ ਜਾਂ ਕਈ ਥਾਵਾਂ 'ਤੇ ਜਿਵੇਂ ਸੁੰਡੀ ਦੀ ਸ਼ਿਕਾਇਤ ਆ ਜਾਂ ਨਹੀਂ ਵੀ ਇਹ ਕਾਮਯਾਬ, ਪਰ ਸਾਡੇ ਮੋਸਟਲੀ ਮਤਲਬ ਲੋਕ ਹੈ ਜਿਹੜਾ ਸਿੱਧੀ ਬਿਜਾਈ ਕਰਦੇ ਹੈ। ਸੁਪਰ ਸੀਡਰ ਗੱਠਾਂ ਅਸੀਂ, ਸੋਰੀ, ਪਹਿਲਾਂ ਸਾਰੇ ਵਾਹਣ ਦੀਆਂ 50 ਕਿੱਲਿਆਂ ਦੀਆਂ ਬਣਾਤੀਆਂ ਸੀ, ਅਤੇ ਸੁਪਰ ਸੀਡਰ ਨਾਲ ਵੀ ਕਦੇ ਕਦੇ ਜਦੋਂ ਅਸੀਂ ਮਤਲਬ ਵੇਹਣੇ ਆ ਵੀ ਯਾਰ ਗੱਠਾਂ 3-4 ਸਾਲ ਹੋ ਗਏ ਚੱਕਦਿਆਂ ਨੂੰ, ਤਾਂ ਇੱਕ ਅੱਧਾ ਸੀਜ਼ਨ ਆ ਜਿਹੜਾ ਸੁਪਰ ਸੀਡਰ ਨਾਲ ਵਿੱਚ ਵੀ ਵਾਹ ਦਿੰਦੇ ਹਾਂ। ਤਾਂ
ਬੀਜ ਸੋਧਣਾ ਕਿੰਨਾ ਕੁ ਜ਼ਰੂਰੀ ਹੈ, ਕਿਵੇਂ ਤੁਸੀਂ?
ਹਾਂ, ਜਿਹੜਾ ਬੀਜ ਹੈ ਸੋਧ ਕੇ ਹੀ ਅਸੀਂ ਮਤਲਬ ਲਾਉਣੇ ਆ। ਤਾਂ ਹਮੇਸ਼ਾ ਰੈਕਸਲ ਜਿਵੇਂ ਆਪਾਂ ਲਾਉਣੇ ਆ, ਇੱਕ ਹੋਰ ਦਵਾਈ ਹੈ ਜਿਹੜੀ ਐਤਕੀ ਅਸੀਂ ਯੂਜ਼ ਕੀਤੀ ਹੈ ਨਾਲ, ਔਰ ਉਹਦੇ ਵਿੱਚ ਕੀ ਹੈ ਵੀ ਜਿਹੜਾ ਇਹਨੂੰ ਛੋਟੇ ਤੱਤ ਹੈ, ਸੋਰੀ, ਜਿਹੜਾ ਵਿੱਚ ਜੰਮਿਆ ਹੋਇਆ ਪਹਿਲਾਂ ਤੋਂ DAP ਵਗੈਰਾ, ਉਹਨਾਂ ਨੂੰ ਵੀ ਉਹ ਸੋਲੂਬਲ ਬਣਾਉਂਦੀ ਆ। ਦੋ ਉਹਦੇ ਫਾਇਦੇ ਹੈ। ਤਾਂ ਦੋ ਦਵਾਈਆਂ ਐਤਕੀ ਲਾ ਕੇ ਅਸੀਂ ਉਹਨੂੰ ਟਰੀਟ ਕੀਤਾ। ਤਾਂ ਇਹੀ ਹੈ ਬਸ ਜਿਹੜਾ ਖਰਚਾ ਘੱਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਮਸ਼ੀਨੀਕਰਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਲੇਬਰ ਦੀ ਸਮੱਸਿਆ ਆ ਰਹੀ ਹੈ। ਜਿਹੜੇ ਆਪਣੀ ਲੇਬਰ ਹੈ, ਉਹ ਬਹੁਤ ਸਾਰੇ ਕੰਮ ਜਿਵੇਂ ਗੱਠਾਂ ਦੇ ਤੂੜ, ਇਸੇ ਤਰ੍ਹਾਂ ਝੋਨੇ ਵੇਲੇ ਵੀ ਜਿਵੇਂ ਹੌਲੀ ਹੌਲੀ ਪ੍ਰਵਾਸੀ ਲੇਬਰ ਹੈ ਜਿਹੜੀ ਮੰਡੀਆਂ 'ਚ ਝਾਰ ਝੂਰ ਲਾਉਣ ਨੂੰ ਅਤੇ ਝੋਨਾ ਲਾਉਣ ਨੂੰ ਘੱਟਦੀ ਜਾ ਰਹੀ ਹੈ, ਅਤੇ ਆਪਣੇ ਬੰਦੇ ਜਿਹੜੇ ਉਹਨਾਂ ਨੇ ਨਵੇਂ ਨਵੇਂ ਸਕਿੱਲ ਸਿੱਖ ਲਏ ਆ, ਹੈ ਨਾ। ਕੋਈ ਮਤਲਬ ਕੋਈ ਪਲੰਬਰ ਬਣ ਗਿਆ, ਕੋਈ ਇਲੈਕਟ੍ਰੀਸ਼ਨ ਆ, ਨੌਜਵਾਨ ਮੁੰਡੇ, ਚੰਗੀ ਗੱਲ ਆ ਉਹ। ਅਤੇ ਤਾਂ ਕਰਕੇ ਪੰਜਾਬੀ ਲੇਬਰ ਦੀ ਕਮੀ ਆ। ਤਾਂ
ਤੇ ਰੂੜੀ ਦਾ ਕਿਵੇਂ ਰੱਖਿਆ ਜੀ, ਕਿੰਨੀ ਪਾ ਰਹੇ ਆ ਕਿੱਲੇ ਹਿਸਾਬ ਤੇ?
ਰੂੜੀ ਤਕਰੀਬਨ ਬਾਈ ਅਸੀਂ 2 ਤੋਂ 3 ਟਰਾਲੀਆਂ ਕਿੱਲੇ ਦੀਆਂ ਪਾਵਾਂਗੇ। ਜਾਗ ਹੀ ਲਾਉਣੀ ਹੈ ਇੱਕ ਹਿਸਾਬ ਦੀ ਵਾਹਨ ਨੂੰ, ਕਿਉਂਕਿ ਔਰਗੈਨਿਕ ਮੈਟਰ ਤਾਂ ਪਹਿਲਾਂ ਹੀ ਬਹੁਤ ਆ, ਤਾਂ ਉਹਨੂੰ ਗਾਲਣ ਵਾਸਤੇ ਵੀ ਜਿਹੜੇ ਮੈਂ ਛੋਟੇ ਚਾਹੀਦੇ ਆ ਜੀਵਾਣੂ, ਤਾਂ ਉਹ ਅਸੀਂ ਰੂੜੀ ਦੇ ਰੂਪ 'ਚ ਪਾ ਕੇ, ਤਾਂ ਹੁਣ ਇਹ ਜਿਹੜੀ ਪਰਾਲੀ ਵਗੈਰਾ ਵਿੱਚ ਵਾਹੁਣੇ ਆ ਜਾਂ ਉਹ ਚੀਜ਼ਾਂ, ਮਤਲਬ ਜਿਵੇਂ ਕਣਕ ਵੇਲੇ ਵੀ ਆਪਾਂ ਅੱਗੇ ਅੱਗ ਨਹੀਂ ਲਾਉਂਦੇ ਗੇ, ਤਾਂ ਉਹਨੂੰ ਖਾਲ ਗਾਲਣ ਵਾਸਤੇ ਵੀ ਰੂੜੀ ਦੀ ਜ਼ਰੂਰਤ ਹੈ। ਜਿਵੇਂ ਦਹੀਂ ਨੂੰ ਆਪਾਂ ਜਾਗ ਲਾਉਣੇ ਹੁੰਦੇ ਆ, ਉਵੇਂ ਜਾਗ ਦਾ ਕੰਮ ਕਰਦੀ ਹੈ ਇਹ, ਪੀਐਚ ਲੈਵਲ ਵੀ ਠੀਕ।
ਤੇ ਬੀਜ ਨਾਲ
ਤਕਰੀਬਨ ਅਸੀਂ DAP ਦਾ ਗੱਟਾ ਇੱਕ ਜੀ, ਅਤੇ ਅੱਗੇ ਫਿਰ 12 32 16 ਪੋਟਾਸ਼ ਵਗੈਰਾ ਪਾ ਕੇ, ਪੋਟਾਸ਼, ਯੂਰੀਆ ਅਤੇ DAP ਦਾ ਗੱਟਾ ਬਾਅਦ 'ਚ ਦੇਵਾਂਗੇ।
ਜੀ।
ਪੋਟਾਸ਼ ਦੀ ਵੀ ਲੋੜ ਹੁੰਦੀ ਹੈ ਕਣਕ ਵੇਲੇ। ਅਤੇ ਬਸ ਜ਼ਿਆਦਾ ਜਿਹੜੀ 87 ਹੈ, ਕੱਦ ਜ਼ਿਆਦਾ ਕਰਦੀ ਹੈ, ਤਾਂ ਕਰਕੇ ਅਸੀਂ ਇਹਨੂੰ ਜ਼ੀਰੋ ਡਰਿਲ ਕਰਦੇ ਹਾਂ। ਜੇ ਇਹਨੂੰ ਸੁਪਰ ਸੀਡਰ ਨਾਲ ਬੀਜ ਦਈਏ ਤਾਂ ਬਹੁਤ ਜ਼ਿਆਦਾ ਕੱਦ ਕਰਕੇ ਡਿੱਗਦੀ ਹੈ ਇਹ, ਜ਼ੀਰੋ ਡਰਿਲ ਨਾਲ ਡਿੱਗਦੀ ਨਹੀਂ। ਅਤੇ ਇਹਨੂੰ ਕੋਈ ਤਾਕਤ ਦੀ ਦਵਾਈ ਕਰਨ ਦੀ ਲੋੜ ਨਹੀਂ, ਜਦੋਂ ਤੋਂ ਬਿਜਾਈ ਕਰ ਦਿੰਦੇ ਹਾਂ ਤਾਂ ਉਹ ਲਗਾਤਾਰ ਵੱਧਦੀ ਤੁਰੀ ਜਾਂਦੀ ਹੈ।
ਜੀ।
ਅਤੇ ਦੂਜੀ ਗੱਲ ਇਹ ਹੈ ਵੀ ਇਹ 'ਤੇ ਯੂਰੀਆ ਵੀ ਘੱਟ ਪੈਂਦੀ ਹੈ, ਦੋ ਗੱਟਿਆਂ ਨਾਲ ਹੀ ਇਹਦਾ ਮਤਲਬ ਸਰ ਜਾਂਦਾ ਜੀ।
ਜੀ।
ਤਾਂ ਕਰਕੇ 187 ਚੁਣੀ ਹੈ ਮੈਂ ਨਾਲ। ਫਿਰ ਉਹ ਇਨਵਾਇਰਮੈਂਟ ਵਾਲਾ ਇਸ਼ੂ ਦਿਮਾਗ 'ਚ ਉਹ ਵੀ ਪਿੱਛੇ ਰਹਿੰਦਾ ਵੀ ਯਾਰ ਰੇਹ ਅਤੇ ਖਾਦਾਂ ਠੀਕ ਹੈ, ਅਤੇ ਸਪਰੇਆਂ ਕਿਵੇਂ ਘੱਟ ਕਰੀਏ। ਕੱਖਾਂ ਵਾਲੀਆਂ ਸਪਰੇਆਂ ਵੀ ਆਪਣੇ ਜ਼ਿਆਦਾ ਹੋਈ ਜਾਂਦੀਆਂ ਸੀਗੀਆਂ। ਤਾਂ ਹੋਰ ਵੀ ਕੋਸ਼ਿਸ਼ ਕਰ ਰਹੇ ਆ ਵੀ ਕਿਵੇਂ ਖੇਤ ਨੂੰ ਸਾਫ਼ ਕਿਵੇਂ ਕਰੀਏ। ਜਿਵੇਂ ਜੰਗਲੀ ਝੋਨਾ ਹੈ, ਉਹ ਬਹੁਤ ਸਿੱਧੀ ਬਿਜਾਈ ਵੇਲੇ ਸਾਨੂੰ ਤੰਗ ਕਰਦਾ, ਤਾਂ ਉਹ ਵੀ ਕੋਸ਼ਿਸ਼ ਕਰ ਰਹੇ ਹਾਂ ਕੁਛ ਨਵਾਂਪਣ ਲਿਆ ਕੇ ਵੀ ਖੇਤੀ ਇਹ ਹੈ ਵੀ ਮਸ਼ੀਨੀਕਰਨ ਨਾਲ ਕਿਵੇਂ ਜੋੜੀਏ। ਮੇਰਾ ਮਨ ਇਹ ਕਹਿੰਦਾ ਵੀ ਜੇ ਮੈਂ ਇਕੱਲੇ ਨੇ ਵੀ 50-100 ਕਿੱਲੇ ਦੀ ਵਾਹੀ ਕਰਨੀ ਹੋਵੇ, ਮੈਂ ਇਕੱਲਾ ਕਿਵੇਂ ਕਰ ਸਕਾਂ? ਠੀਕ ਹੈ, ਜਦੋਂ ਲੇਬਰ ਨਾ ਮਿਲੇ, ਪਹਿਲ ਲੇਬਰ ਦੀ ਹੈ। ਲੇਬਰ ਵੀ ਆਇਆ ਨਾ ਜੀ, ਲੇਬਰ ਸੌਖੀ ਹੁੰਦੀ ਜਾਂਦੀ ਹੈ, ਕੋਈ ਵਿਹਲਾ ਕੋਈ ਵੀ ਨਹੀਂ। ਤੁਸੀਂ ਇੱਕ ਬੰਦਾ ਭਾਲ ਕੇ ਲਿਆ ਦਿਓ ਸਾਰੇ ਪੰਜਾਬ 'ਚੋਂ, ਕੋਈ ਬੰਦਾ ਵਿਹਲਾ ਨਹੀਂ ਗਾ। ਵਧੀਆ ਮਤਲਬ ਜਿਵੇਂ ਹੁਣ ਇਹ ਵੀ ਠੇਕੇ 'ਤੇ ਆ, ਰੂੜੀ ਪਵਾਈ ਜਾਂਦੇ ਹਾਂ ਅਸੀਂ, ਹੈ ਨਾ। ਵਧੀਆ ਹਜ਼ਾਰ ਹਜ਼ਾਰ ਦਿਹਾੜੀ ਬਣਦੀ ਹੈ ਬੰਦਿਆਂ ਨੂੰ, ਅਤੇ ਚੰਗੀ ਗੱਲ ਆ, ਤਰੱਕੀ ਸਾਰਿਆਂ ਦੀ ਹੋਣੀ ਚਾਹੀਦੀ ਹੈ। ਇਹ ਚੀਜ਼ਾਂ ਮੇਰੇ ਧਿਆਨ 'ਚ ਰਹਿੰਦੀਆਂ ਜੀ।